ਹੈਲੋ।
ਹੈਲੋ।
ਕੀ ਹਾਲ ਚਾਲ ਆ ਵੀਰਾ ਜੀ?
ਠੀਕ ਹੈ ਜੀ।
ਹਰਪ੍ਰੀਤ ਬੋਲਦਾ ਵੀਰ ਜੀ, ਔਜਲਾ ਟਰਾਂਸਪੋਰਟ ਚੋਂ।
ਹਾਂਜੀ ਹਾਂਜੀ, ਬੋਲੋ ਸਰ, ਹੁਕਮ ਕਰੋ।
ਆਪਣੀ ਕਿਹੜੀ ਟਰਾਂਸਪੋਰਟ ਆ ਜੀ?
ਆਪਣੀ ਭਾਜੀ J S K transport, J S K.
J S K ਕਿੱਥੇ? ਇੱਥੇ ਲੁਧਿਆਣੇ ਜੀ?
ਮੁਈ ਭਾਜੀ, ਜੇ ਲੁਧਿਆਣੇ ਵੀ ਹੈਗੀ ਆ, ਜਲੰਧਰ ਵੀ ਹੈਗੀ ਆ ਸਰ।
ਅੱਛਾ ਅੱਛਾ।
ਹਾਂਜੀ।
ਤੇ ਇੱਕ ਉਹ ਰਿਕਾਰਡਿੰਗ ਆਈ ਆ ਬਾਈ ਜੀ ਤੁਹਾਡੀ, ਤੁਸੀਂ ਡਰਾਈਵਰ ਨੂੰ ਬੜੀ ਮਾਂ ਭੈਣ ਦੀ ਗਾਲ ਬਾਹਰ ਆਏ ਹੋ।
ਬਿਲਕੁਲ ਵਾਰਿਆ ਜੀ, ਉਹਨੇ ਮੈਨੂੰ ਚੋ- ਪੂਰੀ ਸੁਣੋ ਨਾ ਧਿਆਨ ਨਾਲ।
ਹਾਂ, ਪੂਰੀ ਸੁਣ ਲਈ ਜੀ ਮੈਂ ਦੋ ਵਾਰ।
ਤਾਂ ਸੁਣੋ ਫਿਰ।
ਸੁਣੀ ਹੈ ਜੀ। ਉਹਨੇ ਤੁਹਾਨੂੰ ਸੁਣ ਲਈ।
ਸੁਣੋ ਸੁਣੋ, ਉਹ ਮੈਨੂੰ ਉਹਨੇ ਕੀ ਕਿਹਾ?
ਉਹਨੂੰ ਉਹਨੇ ਕਿ ਤੁਸੀਂ ਉਹਨੂੰ ਕਿਹਾ ਵੀ ਟਰਾਂਸ ਤੂੰ ਸਾਡੀ ਵਾਲੀ ਜਗ੍ਹਾ ਆ ਕੇ ਬਹਿ ਜਾ।
ਅੱਛਾ, ਨਹੀਂ ਚਲੋ ਤੁਸੀਂ ਸਾਰੀ ਗੱਲ ਛੱਡੋ, ਦੱਸੋ ਕਰਨਾ ਕੀ ਆ?
ਨਹੀਂ ਕਰਨਾ ਨਹੀਂ, ਮੈਂ ਤਾਂ ਇਹੀ ਪੁੱਛਿਆ ਵੀ ਉਹ ਤੋਂ ਇਹੋ ਜਿਹੀ ਕੀ ਗਲਤੀ ਹੋ ਗਈ ਸੀ ਬਾਈ ਜੀ?
ਭਾਜੀ ਉਹਦੇ ਪਾ- ਉਹਨੂੰ ਭਾੜਾ ਸਾਰਾ ਮਿਲ ਗਿਆ ਸੀ। ਉਹ ਕਹਿੰਦਾ ਮੈਂ ਲੈਣਾ ਵਾ ਪੰਦਰਾਂ ਸੌ ਰੁਪਏ ਦਿਹਾੜੀ।
ਹਾਂਜੀ।
ਮੈਂ ਕਿਹਾ ਤੇਰਾ ਬਾਰਾਂ ਸੌ ਪੰਜਾਹ ਰੁਪਏ ਡਰਾਈਵਰ ਨੇ ਪਾਇਆ ਵਾ, ਪੈਸੇ ਹਾਲੇ ਮੇਰੇ ਹੱਥ 'ਚ ਨਹੀਂ ਆਏ, ਮੇਰੇ ਹੱਥ ਜਦੋਂ ਆਉਂਦੇ ਆ ਮੈਂ ਤੈਨੂੰ ਪੈਸੇ ਪਾ ਦੂੰਗਾ ਬਸ।
ਹਾਂ। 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 ਹਾਂ।
ਤੂੰ ਕਹਿੰਦਾ ਤੇਰੇ ਵਰਗੇ ਕਹਿੰਦਾ ਏਦਾਂ ਦੇ ਠੱਗ ਹੁੰਦੇ ਆ।
ਨਹੀਂ ਕਿਹਾ, ਬਿਲਕੁਲ ਨਹੀਂ ਕਿਹਾ ਜੀ।
ਮੈਂ ਮੈਂ ਤਾਂ ਭਾਜੀ ਮੈਂ ਤਾਂ ਭਾਜੀ ਰਿਕਾਰਡਿੰਗ ਰਿਕੂਡਿੰਗ ਕਰਦਾ ਨਹੀਂ, ਨਾ ਮੇਰੇ ਕੋਲ ਹੁਣ ਕੋਈ ਰਿਕਾਰਡਿੰਗ ਹੁੰਦੀ, ਮੇਰੇ ਕੋਲ ਤੇ ਕੰਮ ਹੈ ਹੀ ਨਹੀਂ।
ਹੂੰ। ਮੈਂ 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 ਤੁਹਾਨੂੰ ਭੇਜ ਦੇਣਾ ਰਿਕਾਰਡਿੰਗ, ਉਹਨੇ ਆਹ ਗੱਲ ਕਹੀ ਹੋਣੀ ਠੱਗ ਤੁਹਾਨੂੰ।
ਉਹ ਭਾਜੀ ਇਸ ਦਾ ਇਹ ਹੁਣ ਇਹਦੋਂ ਨਹੀਂ ਗਈ, ਪਹਿਲਾਂ ਗਈ ਆ।
ਪਹਿਲਾਂ ਕਦ?
ਪਹਿਲਾਂ ਮੈਂ ਉਹਨੂੰ ਪੰਜਾਹ ਸੌ ਦੇ ਮੈਨੂੰ ਫੋਨ ਕਰਦੇ ਤਿੰਨ ਹਜ਼ਾਰ ਪਿੱਛੇ, ਮੈਂ ਕਿਹਾ ਤੇਰਾ ਬਾਈ ਸੌ ਪੰਜਾਹ ਰੁਪਇਆ ਆ ਗਿਆ ਵਾ, ਮਾਲਕਾਂ ਦੇ ਖਾਤੇ 'ਚ ਆਇਆ ਵਾ, ਮੈਨੂੰ ਜਦੋਂ ਪੈਸੇ ਮਿਲੂਗੇ ਉਹ ਤੈਨੂੰ ਮੈਂ ਤੇਰੇ ਪੈਸੇ ਤੇਰੇ ਪਹੁੰਚ ਜਾਣਗੇ।
ਅੱਛਾ। ਹਾਂਜੀ।
ਅੱਜ ਮੈਂ ਤੇ ਪੈਸੇ ਦਿਆਂ ਜਾ ਕੇ ਉਹਨੂੰ।
ਅੱਛਾ ਜੀ।
ਆ ਪਿੱਛੇ ਮੈਨੂੰ ਬੁਖਾਰ ਚੜ ਗਿਆ ਸੀ, ਤਿੰਨ ਚਾਰ ਦਿਨ ਮੈਂ ਬਿਮਾਰ ਰਿਹਾ। ਮੈਂ ਕਿਹਾ ਤੇਰਾ ਯਾਰ ਤੇਰਾ ਕਿਰਾਇਆ ਤੇ ਨਹੀਂ ਨਾ ਰੁਕਿਆ, ਤੇਰੇ ਦਿਹਾੜੀਆਂ ਤੂੰ ਤੂੰ ਪੰਦਰਾਂ ਸੌ ਦੇ ਹਿਸਾਬ ਨਾਲ ਮੰਗਦਾ, ਮੈਂ ਤਿੰਨ ਹਜ਼ਾਰ ਰੁਪਏ, ਤੇਰਾ ਬਾਰਾਂ ਸੌ ਪੰਜਾਹ ਰੁਪਏ ਭਰਾਵਾ ਆਇਆ, ਤੈਨੂੰ ਬਾਰਾਂ ਸੌ ਮਿਲ ਜਾਣਗੇ।
ਹੂੰ, ਚਲੋ ਉਹ ਤਾਂ ਗੱਲ ਠੀਕ ਆ, ਦੇਖੋ ਤੁਸੀਂ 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 ਟਰਾਂਸਪੋਰਟਰ ਹੋ ਬਾਈ ਜੀ, ਆਪਾਂ ਫਿਰ ਵੀ ਇੱਕ ਇੰਨੀਆਂ ਗਾਲਾਂ ਇੱਕੋ ਲਖਤ ਇੱਕੋ ਸਾਹ 'ਚ।
ਹਾਂਜੀ ਭਾਜੀ, ਤੁਸੀਂ ਇੱਕੋ ਪੱਖ ਨਾ ਦੇਖੋ, ਇੱਕੋ ਪੱਖ ਨਾ ਦੇਖੋ, ਦੂਜਾ ਪੱਖ ਦੇਖੋ।
ਹੂੰ।
ਮੈਂ ਰੋਜ਼ ਦਸ ਬਾਰਾਂ ਪੰਦਰਾਂ ਗੱਡੀਆਂ ਲੋਡ ਕਰਾਉਣਾ।
ਬਿਲਕੁਲ ਕਰਾਉਂਦੇ ਹੋਏਗੇ ਹੋ ਜੀ।
ਇਹ ਬੰਦਾ ਗਲਤ ਬੋਲਿਆ ਮੇਰੇ ਨਾਲ, ਮੈਂ ਦੋ ਤਿੰਨ ਵਾਰੀ ਇਹਦੀ ਲੈਂਗੁਏਜ ਬਹੁਤ ਗਲਤ ਸੀ, ਇਹ ਰੂਡ ਬੋਲਿਆ ਮੇਰੇ ਨਾਲ।
ਅੱਛਾ ਜੀ।
ਮੈਂ ਅਖੀਰ ਆ ਬੈਠਾ ਪਾਗਲ ਹੈਗਾ, ਮੈਂ ਐਮ ਏ ਇਕਨੋਮਿਕਸ ਦਾ ਪੜ੍ਹਿਆ, ਮੈਂ ਬੇਵਕੂਫ ਨਹੀਂ ਹੈਗਾ ਇੰਨੀਆਂ ਗੱਡੀਆਂ ਲਦਾਨਾ ਇੰਨੀਆਂ।
ਹੂੰ।
ਇਸ ਬੰਦੇ ਨੇ ਮੈਨੂੰ ਮੈਂਟਲੀ ਟੌਰਚਰ ਕੀਤਾ।
ਹੂੰ।
ਤੁਸੀਂ ਇੱਕ ਪੱਖ ਨਾ ਦੇਖੋ, ਜੇ ਤੁਸੀਂ ਜੱਜ ਬਣੀ ਗਏ ਹੋ ਨਾ, ਇੱਕ ਪੱਖ ਨਾ ਸੁਣੋ, ਦੋਨਾਂ ਪੱਖਾਂ ਸੁਣੀ ਦੇ ਹੁੰਦੀਆਂ।
ਅੱਛਾ ਜੀ। ਨਹੀਂ ਨਹੀਂ, ਆਪਾਂ ਨਾ ਤਾਂ ਜੀ ਆਪਾਂ ਜੱਜ ਹਾਂ, ਆਪਾਂ ਦੇਖੋ ਆਪਾਂ ਟਰਾਂਸਪੋਰਟ ਵੀ।
ਇਹਨੂੰ ਕਹੋ ਸਾਰੀਆਂ ਰਿਕਾਰਡਿੰਗਾਂ ਕੱਢ, ਜਿੰਨੀਆਂ ਹੋਰ ਵੀ ਰਿਕਾਰਡਿੰਗਾਂ ਕੱਢੇ ਨਾ। ਮੈਂ ਅਖੀਰ ਆ ਕੇ ਨਹੀਂ, ਮੈਂ ਪਾਗਲ ਥੋੜੀ ਹੈਗਾ ਭਾਜੀ, ਮੈਂ ਇੰਨੀਆਂ ਗਾਲਾਂ ਕਹੂੰਗਾ ਉਹਨੂੰ। ਇਹ ਬੰਦਾ ਹਟਦਾ ਹੀ ਨਹੀਂ।
ਥੋ
ਮੈਂ ਕਿਹਾ ਵੀਰ ਤੇਰਾ ਭਾੜਾ ਤੇ ਨਹੀਂ ਕੋਈ ਰੁਕਿਆ, ਭਾੜਾ ਤੈਨੂੰ ਮਿਲ ਗਿਆ ਨਾ, ਮਸਲਾ ਰਹਿ ਗਿਆ ਐਕਸਪੋਰਟ ਦਾ ਮਾਲ ਆ, ਇੱਕ ਦੋ ਦਿਨ ਉੱਪਰ ਥੱਲੇ ਹੋ ਜਾਂਦੇ, ਉੱਥੇ ਨਹੀਂ ਗੱਡੀ ਖਾਲੀ।
ਹੂੰ। ਹੂੰ। ਹੂੰ।
ਮੈਂ ਕਿਹਾ ਤੂੰ ਪੰਦਰਾਂ ਸੌ ਦਿਹਾੜੀ ਕਹਿੰਦਾ, ਬਾਰਾਂ ਸੌ ਰੁਪਏ ਤੇਰਾ ਆਇਆ ਪਿਆ ਭਰਾਵਾ, ਦੋ ਤਿੰਨ ਸੌ ਪਿੱਛੇ ਤੂੰ ਪੈਸੇ ਮੈਂ ਬਾਰ ਬਾਰ ਸੁਣਾਈ ਜਾਂਦਾ।
ਹੂੰ।
ਬਾਕੀ ਵੀ ਸੁਣੋ ਨਾ, ਜ਼ਿਆਦਾ ਕੋਈ ਦਾ ਪੈਸਾ ਮਰਿਆ, ਇੱਕ ਕਿਰਾਇਆ ਤਾਂ ਤੈਨੂੰ ਮਿਲ ਗਿਆ, ਰਹਿ ਗਿਆ ਮਸਲਾ ਦਿਹਾੜੀ ਦਾ ਤਿੰਨ ਹਜ਼ਾਰ ਰੁਪਈਆ।
ਹੂੰ। ਸ
ਤੂੰ ਮੈਨੂੰ ਬਾਰ-ਬਾਰ ਹਿਪਨੋਟਾਈਜ਼ ਕਰੀ ਜਾ ਰਿਹਾ, ਬਾਰ-ਬਾਰ ਕਹੀ ਜਾ ਰਿਹਾ। ਮੈਂ ਭਰਾ ਤੇਰੇ ਪੈਸੇ ਹੀਰੇ ਵਰਗੇ ਪਏ, ਆਪਾਂ ਮੋਟਰਬਾਜੀ ਦਾ ਕੰਮ ਕਰਦੇ ਆ, ਕਿਤੇ ਕਿਰਾਇਆ ਵੀ ਫਸ ਜਾਂਦਾ ਹੁੰਦਾ ਕਈ ਵਾਰੀ।
ਇੱਕ ਮਿੰਟ, ਦੋ ਮਿੰਟ, ਦੋ ਮਿੰਟ ਤੁਸੀਂ ਫ੍ਰੀ ਹੋ? ਉਹਨੂੰ ਮੈਂ ਲਵਾਂ ਕਾਲ ਤੇ ਕਾਨਫਰੰਸ ਤੇ ਲਵਾਂ?
ਮੈਨੂੰ ਕੀ ਲੋੜ ਭਾਜੀ ਕਰਨ ਗੱਲ ਕਰਨ ਦੀ, ਮੈਂ ਕੀ ਲੈਣਾ ਦੇਣਾ। ਇੱਦਾਂ ਦੇ ਕਹੀ ਜਾਂਦੇ ਕਹੀ ਜਾਂਦੇ ਆ।
ਨਹੀਂ, ਤੁਸੀਂ ਕਹਿੰਦੇ ਬਾਰ-ਬਾਰ ਉਹਨੇ ਤੁਹਾਨੂੰ ਫੋਨ ਕਰੇ।
ਆਪਾਂ ਤਾਂ ਕਹੀ ਜਾਂਦੇ ਕਹੀ ਜਾਂਦੇ ਆ, ਆਪਾਂ ਐਵੇਂ ਸਿਰ ਖਪਾਈ ਕਾਹਨੂੰ ਕਰਨੀ ਕਿਸੇ ਨਾਲ ਭਾਜੀ, ਇੰਨਾ ਟਾਈਮ ਕਿੱਥੇ ਹੁੰਦਾ ਵੀਰ ਜੀ ਮੇਰੇ ਕੋਲ।
ਅੱਛਾ।
ਹਾਂ, ਐਵੇਂ ਆਪਾਂ ਆਪਾਂ ਕੀ ਕਰਨਾ ਉਹਨੂੰ ਲੈ ਕੇ, ਪੈਸੇ ਉਹਨੂੰ ਉਹਦੇ ਮਿਲ ਗਿਆ, ਮੈਂ ਤੇਰਾ ਕਿਰਾਇਆ ਤੇ ਨਹੀਂ ਕੋਈ ਮਰਿਆ, ਕਿਰਾਇਆ ਤੈਨੂੰ ਮਿਲ ਗਿਆ।
ਹੂੰ।
ਤੁਸੀਂ ਵੀ ਜੇ ਟਰਾਂਸਪੋਰਟ ਦਾ ਕੰਮ ਕਰਦੇ ਹੋ, ਦਿਹਾੜੀਆਂ ਭਾਜੀ ਉੱਪਰ ਥੱਲੇ ਦੋ ਚਾਰ ਦਿਨ ਹੋ ਹੀ ਜਾਂਦੀਆਂ, ਕਿਹੜਾ ਮਹੀਨਾ ਹੋ ਗਿਆ ਤੇ ਦਿਹਾੜੀਆਂ।
ਹੂੰ। ਹੂੰ।
ਇਹ ਦੇ ਫੋਨ ਤੇ ਫੋਨ ਦੇ ਫੋਨ, ਮੈਂ ਕਿਹਾ ਯਾਰ ਤੇਰਾ ਲੱਖ ਰੁਪਇਆ ਦੇਣਾ ਯਾਰ, ਤੂੰ ਤਾਂ ਏਦਾਂ ਕਰੀ ਜਾਂਦਾ ਯਾਰ।
ਫਿਰ ਵੀ ਕਹਾਣੀ ਕਹਾਣੀ ਭਰਾ ਕੀ ਹੈ, ਜਦੋਂ ਕੁਝ ਬੋਲਣ ਲੱਗਿਆ ਸੀ ਤੁਸੀਂ ਫੋਨ ਕੱਟ ਦਿੰਦੇ, ਤੁਸੀਂ ਤਾਂ ਮਾਂ ਭੈਣ ਇੱਕ ਕਰਤੀ, ਉਹਦੀ ਕੁੜੀ ਚਿੜੀ ਇੱਕ ਕਰਤੀ।
ਉਹ ਭਾਜੀ ਉਹਨੇ ਅੱਗੇ ਬੜੇ ਫੋਨ ਤੇ ਮੈਨੂੰ ਹਿਪਨੋਟਾਈਜ਼ ਕੀਤਾ, ਔਰ ਮੈਂ ਤਾਂ ਜ਼ਹਿਰ ਭਰਿਆ, ਉਹਨੇ ਅਖੀਰ ਉਗਲਿਆ। ਮੈਂ ਕਿਹਾ ਯਾਰ ਤੇਰੇ ਪੈਸੇ ਆ ਗਏ ਆ ਅਕਾਊਂਟ, ਮੈਨੂੰ ਜਦੋਂ ਬਾਊ ਦਿੰਦਾ ਤੇਰੇ ਪੈਸੇ ਪਹੁੰਚ ਜਾਣਗੇ ਜਾਂ ਮੈਂ ਤੇਰੇ ਖਾਤੇ 'ਚ ਪਾ ਦੂੰਗਾ, ਤੂੰ ਨਾ ਮੈਨੂੰ ਬਾਰ-ਬਾਰ ਫੋਨ ਕਰ।
ਹੂੰ। ਹੂੰ। ਅੱਛਾ।
ਇਹਦਾ ਸੌ ਫੋਨ ਕਰਤਾ।
ਉਹ ਕਹਿੰਦਾ ਮੈਂ ਤਾਂ ਦੋ ਫੋਨ ਕਰੇ ਨੇ ਜੀ।
ਉਹ ਮੈਂ ਕਿਹਾ ਨਹੀਂ, ਜਾਂ ਤਾਂ ਮੈਂ ਮੁੱਕਰਾਂ ਵੀ ਜਾ ਭਾਈ ਦਿਹਾੜੀ ਨਹੀਂ ਦੇਣੀ।
ਹੂੰ।
ਮੈਂ ਕਿਹਾ ਦੇਖ ਤੂੰ ਕਹਿੰਦਾ ਪਿਆ ਮੈਂ ਲੈਣੀ ਤਿੰਨ ਹਜ਼ਾਰ, ਤੇਰਾ ਬਾਈ ਸੌ ਰੁਪਇਆ ਆ ਗਿਆ,
ਹੂੰ। ਹੂੰ। ਚੌਵੀ ਸੌ।
ਤੇਰਾ ਬਾਈ ਸੌ ਰੁਪਇਆ ਤੇਰਾ ਆ ਗਿਆ ਵਾ, ਦੋ ਚਾਰ ਸੌ ਦਾ ਮਸਲਾ ਰਹਿ ਗਿਆ ਯਾਰ, ਫਿਰ ਗੱਡੀ ਭਰੇਗਾ, ਫਿਰ ਆਪਾਂ ਦੋ ਚਾਰ ਪੰਜ ਸੌ ਉੱਪਰ ਥੱਲੇ ਕਰ ਲਾਂਗੇ, ਕਿਹੜੀ ਗੱਲ ਆ, ਆਪਾਂ ਕੋਈ ਪੈਲੀ ਵੱਢਣੀ।
ਹੂੰ। ਹੂੰ।
ਇਹ ਬੰਦਾ ਤੇ ਜੋਨ ਨੇ ਮੇਰਾ ਤੇ ਲਹੂ ਪੀ ਗਿਆ ਭਾਜੀ।
ਨਹੀਂ, ਉਹ ਤਾਂ ਕਹਿੰਦਾ ਮੈਂ ਤਾਂ ਦੋ ਫੋਨ ਕਰੇ ਨੇ ਜੀ, ਕਹਿੰਦੀ ਪਹਿਲਾਂ ਕਰਿਆ ਉਹ ਤੋਂ ਬਾਅਦ ਦੂਆ ਕਰਿਆ।
ਉਹ ਭਾਜੀ ਛੱਡੋ, ਰਹਿਣ ਦਿਓ ਹੁਣ ਤੁਸੀਂ, ਜੇ ਇੱਕੋ ਗੱਲ ਨਾ ਨਾ ਸੁਣੋ, ਇੱਕੋ ਬੰਦੇ ਦੀ ਗੱਲ ਨਹੀਂ ਸੁਣਦੀ ਹੁੰਦੀ।
ਨਹੀਂ, ਉਹ ਮੈਂ ਤੁਹਾਨੂੰ ਤੁਹਾਡੀ ਤਾਂ ਸੁਣੇ ਰਿਹਾ।
ਤੁਸੀਂ ਇੱਕ ਗੱਲ ਦੱਸੋ, ਤੁਸੀਂ ਮੇਰੀ ਇੱਕ ਗੱਲ ਦੱਸੋ, ਤੁਸੀਂ ਜੇ ਮਾਲਕ ਹੋਵੋ ਜਾਂ ਡਰਾਈਵਰ ਹੋਵੋ, ਤੁਹਾਡਾ ਸਾਰਾ ਭਾੜਾ ਮਿਲ ਗਿਆ, ਠੀਕ ਆ, ਮਸਲਾ ਰਹਿ ਗਿਆ ਦਿਹਾੜੀਆਂ ਦਾ।
ਹੂੰ। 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 ਹੂੰ।
ਤੁਸੀਂ ਕਹਿੰਦੇ ਵੀ ਤਿੰਨ ਹਜ਼ਾਰ ਰੁਪਈਆ, ਮੈਂ ਕਿਹਾ ਤੇਰਾ ਬਾਈ ਸੌ ਰੁਪਇਆ ਆ ਗਿਆ, ਬਾਬੂਆਂ ਦੇ ਖਾਤੇ 'ਚ ਆਇਆ, ਕੰਪਨੀ ਦੇ ਖਾਤੇ ਆ, ਮੈਂ ਉਹਨਾਂ ਕੋਲ ਲਵਾਂਗਾ, ਮੈਂ ਤੈਨੂੰ ਦੇ ਦੂੰਗਾ।
ਹੂੰ। ਹੂੰ।
ਇਹਦੇ ਵਿੱਚ ਵਾਰ-ਵਾਰ ਬੰਦੇ ਨੂੰ ਪਰੇਸ਼ਾਨ ਕਰਨ ਦੀ ਕਿੱਡੀ ਕੁ ਗੱਲ ਆ ਯਾਰ। ਜਾਂ ਤੇਰਾ ਭਾੜਾ ਰੁਕਿਆ ਹੋਵੇ ਮੈਂ ਗੁਨਾਹਗਾਰ ਹਾਂ।
ਹੂੰ, ਨਹੀਂ ਤੁਸੀਂ ਉਹਨੂੰ ਤੁਸੀਂ ਵੀਰ ਜੀ ਇੰਨੀ ਗੱਲ ਵੀ ਕਹਿ ਤਾ ਵੀ ਭਾਈ ਫੋਨ ਕੱਟ ਦੇ, ਦਫ਼ਤਰ ਆ ਜਾ।
ਉਹ ਮੈਂ ਉਹ ਯਾਰ ਜਦ ਗੱਲ ਹੀ ਸਮਝਦਾ, ਮੈਂ ਇਹਨੂੰ ਕਹਿਤਾ ਪੈਸੇ ਅਕਾਊਂਟ 'ਚ ਆ ਗਏ ਆ, ਦੋ ਚਾਰ ਦਿਨ ਦੇ ਵਿੱਚ ਤੈਨੂੰ ਪੈਸੇ ਮਿਲ ਜਾਣਗੇ।
ਹਾਂ।
ਜੋ ਪਹਿਲਾਂ ਤਾਂ ਉਹਨੇ ਪਾਰਟੀ ਨੇ ਪਾਈ ਨਹੀਂ ਪੈਸੇ, ਉਹ ਕਹਿੰਦਾ ਮੈਂ ਨਹੀਂ ਦਿਹਾੜੀਆਂ ਦੇਣੀਆਂ।
ਹਾਂ।
ਉੱਥੇ ਮੁੰਦਰਾ ਬੋਰਡ ਦੇ ਦੋ ਤਿੰਨ ਦਿਨ ਲੱਗਦੇ ਹੀ ਆ ਭਾਈ, ਕਹਿੰਦਾ ਉੱਥੇ ਜਾਂਦੇ ਗੱਡੀ ਕਦੀ ਵੀ ਨਹੀਂ ਕਿਸੇ ਦੀ ਖਾਲੀ ਹੁੰਦੀ ਜਿਹੜੀ ਟਰਾਂਸਪੋਰਟ ਦਾ ਕੰਮ ਕਰਦੇ ਹੋ।
ਹਾਂ। ਹਾਂ। ਹਾਂ।
ਮੁੰਦਰਾ ਪੋਰਟ ਤੇ ਕਦੀ ਵੀ ਕਿਸੇ ਦੀ ਜਾਂਦਿਆਂ ਗੱਡੀ ਨਹੀਂ ਖਾਲੀ ਹੁੰਦੀ, ਦਿਹਾੜੀਆਂ ਭੱਜਦੀਆਂ ਭੱਜਦੀਆਂ। ਮੁੰਦਰਾ ਪੋਰਟ ਚੱਲ ਜਾਓ, ਨਵਾਂ ਸ਼ੇਵਾ ਪੋਰਟ ਤੇ ਚੱਲ ਜਾਓ, ਉੱਥੇ ਭਾਜੀ ਜਾਂਦੇ ਆ ਟਰਾਂਸਪੋਰਟ ਦਾ ਗਡਾਊਨ ਥੋੜ੍ਹੀ ਹੁੰਦਾ ਉੱਥੇ, ਉਹਨਾਂ ਨੇ ਜਗ੍ਹਾ ਕਰਨੀ ਹੁੰਦੀ ਆ, ਗੱਡੀ ਖਾਲੀ ਕਰਨੀ ਹੁੰਦੀ, ਉਹਦੇ ਟਾਈਮ ਲੱਗਦਾ, ਠੀਕ ਆ।
ਹਾਂ। ਹੂੰ। ਹਾਂ। ਹੂੰ।
ਉਹਦੇ ਤੈਨੂੰ ਮੈਂ ਤੇਰਾ ਕਿਰਾਇਆ ਤੇ ਰੁਕਿਆ ਨਹੀਂ, ਤੇ ਦੋ ਤਿੰਨ ਹਜ਼ਾਰ ਦਿਹਾੜੀ ਆ ਯਾਰ, ਜਦ ਤੱਕ ਮੈਂ ਮੰਨਦਾ ਪਿਆ, ਮੈਂ ਕਨਵਿੰਸ ਕਰਦਾ ਪਿਆ ਵੀ ਤੇਰੀ ਦਿਹਾੜੀ ਮੇਰੇ ਤੈਨੂੰ ਮਿਲ ਜਾਊਗੀ।
ਹੂੰ। ਹੂੰ।
ਜੇ ਭਾਜੀ ਹੁਣ ਦੋ ਚਾਰ ਦਿਨ ਉੱਪਰ ਥੱਲੇ ਹੋ ਗਏ ਤੇ ਕੀ ਲੋੜ ਆ ਬੰਦੇ ਨੂੰ ਬਾਹਰ ਬਾਹਰ ਕਹਿਣ ਦਾ?
ਹੂੰ। ਬਿਲਕੁਲ। ਨਹੀਂ ਬਾਈ, ਜੇ ਜੋ ਆਪਾਂ ਜੈ ਜੈ ਕਰ ਰਹੇ ਹਾਂ ਬਾਈ ਜੀ, ਠੀਕ ਆ, ਉਹ ਤੁਹਾਨੂੰ ਬਾਰ-ਬਾਰ ਫੋਨ ਕਰਦਾ ਸੀ, ਤੁਸੀਂ ਉਹਦਾ ਫੋਨ ਕੱਟ ਕੇ ਪਰੇ ਕਰਦੇ।
ਗੱਲ ਜਾਇਜ਼ ਹੀ ਕਰੋ ਨਾ ਭਾਜੀ। ਹਾਂ, ਜਾਂ ਤਾਂ ਹਾਂ ਜਾਂ ਤਾਂ ਮੈਂ ਮੁੱਕਰਾਂ ਵੀ ਜਾ ਜਾ ਉਹ ਤੇਰਾ ਤੈਨੂੰ ਕਿਰਾਇਆ ਵੀ ਨਹੀਂ ਮਿਲਣਾ ਜਾਂ ਤੇਰੀ ਦਿਹਾੜੀ ਵੀ ਨਹੀਂ ਮਿਲਣੀ, ਫੇਰ ਮੈਂ ਗੁਨੇਗਾਰ।
ਨਹੀਂ ਨਹੀਂ, ਆਪਾਂ ਗੱਲ ਨਾਲ ਸਹਿਮਤ ਹਾਂ, ਹੁਣ ਆਪਾਂ ਗੱਲ ਕਰ ਰਹੇ ਹਾਂ ਜੀ, ਤੁਸੀਂ ਕੋਈ ਉੱਚੀ ਨੀਵੀਂ ਗੱਲ ਕਰੇਂਗੇ ਜਾਂ ਮੈਂ ਕਰੂੰਗਾ, ਆਪਾਂ ਫੋਨ ਕੱਟ ਕੇ ਪਰੇ ਹੋ ਜਾਂਗੇ।
ਹੂੰ ਉਹ ਮੇਰੇ ਵੀਰ ਜੀ ਨਹੀਂ ਕਿਸੇ ਆਪਾਂ ਤੇ ਆਪਣੀ ਪਹਿਲੀ ਵਾਰੀ ਗੱਲ ਹੋ ਰਹੀ ਨਾ, ਤੁਸੀਂ ਭਾਵੇਂ ਮੈਨੂੰ ਜਿੰਨੀ ਮਰਜ਼ੀ ਦੇ ਨਾਲ ਗੱਲ ਕਰੀਓ, ਜੇ ਤੁਸੀਂ ਸੌ ਫੋਨ ਕਰੋਗੇ ਦੋ ਤਿੰਨ ਹਜ਼ਾਰ ਰੁਪਏ ਪਿੱਛੇ,
ਹਾਂ। ਹਾਂ। ਫਿਰ ਮੁੜ ਕੇ ਫੋਨ ਹੀ ਚੱਕਾਂਗੇ, ਜੇ ਹੁਣ ਬਾਰ-ਬਾਰ ਅਗਲਾ ਫੋਨ ਕਰੂ ਆਪਾਂ ਫੋਨ ਨਾ ਚੱਕੋ।
ਮੇਰੀ ਮੇਰੀ ਨਹੀਂ ਆਦਤ ਹੈਗੀ ਭਾਜੀ, ਮੈਂ ਕਦੀ ਵੀ ਨਹੀਂ ਫੋਨ ਨਹੀਂ ਚੁੱਕਦਾ। ਮੈਂ ਕਦੀ ਮੈਨੂੰ ਇੱਕ ਮੈਨੂੰ ਇੱਕ ਬੰਦੇ ਨੇ ਇਦਾਂ ਕਿਹਾ ਵੀ ਮੈਂ ਫੋਨ ਆਇਆ, ਮੈਂ ਦੇਖਿਆ ਵੀ ਨਹੀਂ, ਮੈਂ ਚੱਕ ਲਿਆ।
ਇਹ ਜਿਹੜਾ ਕੋਈ ਬਾਰ-ਬਾਰ ਹੁਣ ਸੌ ਫੋਨ ਕਰੂਗਾ ਜੀ।
ਕਹਿੰਦਾ ਤੂੰ ਨੰਬਰ ਨਹੀਂ ਵੇਖ ਕੇ ਫੋਨ ਚੱਕਦਾ।
ਹਾਂ।
ਮੈਂ ਕਿਹਾ ਮੈਂ ਕਿਉਂ ਚੱਕਾਂ?
ਨਹੀਂ, ਆਪਾਂ ਗੱਲ ਨਾਲ ਸਹਿਮਤ ਹਾਂ, ਜਿਹੜਾ ਜੇ ਹੁਣ ਹਾਂ।
ਤੇ ਮੈਨੂੰ ਕਹਿੰਦਾ ਪਹਿਲਾਂ ਮੇਰੀ ਗੱਲ ਤਾਂ ਸੁਣ ਲਓ, ਮੈਨੂੰ ਕਹਿੰਦਾ ਯਾਰ ਕੋਈ ਫੋਨ ਨਹੀਂ ਵੀ ਚੁੱਕਣਾ ਹੁੰਦਾ। ਮੈਂ ਕਿਹਾ ਭਾਜੀ ਮੇਰੀ ਡਿਕਸ਼ਨਰੀ 'ਚ ਇਹ ਕੰਮ ਨਹੀਂ ਹੈਗਾ,
ਹਾਂ।
ਨਹੀਂ ਨਹੀਂ, ਆਪਾਂ ਚੱਕ ਕੇ ਵਾਲੇ ਨੂੰ ਇੰਨੀ ਗੱਲ ਤਾਂ ਕਹਿ ਦਿਆਂ ਭਾਈ ਪਰੇਸ਼ਾਨ ਨਾ ਕਰ, ਜਿਹੜੀ ਟਰਾਂਸਪੋਰਟ 'ਚੋਂ ਤੇਰੀ ਗੱਡੀ ਆਈ ਆ ਉਹ 'ਚ ਗੱਲ ਕਰ ਲਾ, ਗੱਲ ਖਤਮ ਆ।
ਮੈਂ ਹਮੇਸ਼ਾ ਜਿਹਦਾ ਫੋਨ ਆਵੇ ਮੈਂ ਅਟੈਂਡ ਕਰਨਾ ਹੀ ਕਰਨਾ। ਓਏ ਉਹ ਵੀ ਆਪਣਾ ਹੀ ਆ, ਉਹ ਕਿਹੜਾ ਬਾਹਰਲਾ ਯਾਰ, ਉਹ ਵੀ ਆਪਣਾ ਹੀ ਆ।
ਬਾ ਫਿਰ ਉਹ ਗੱਲ ਕਹਿ ਦੋ ਨਾ ਅਗਲੇ ਨੂੰ।
ਉਹਨੂੰ ਵੀ ਕਿਹਾ, ਮੈਂ ਕਿਹਾ ਤੂੰ ਦੋ ਤਿੰਨ ਹਜ਼ਾਰ ਨੂੰ ਦੇ ਦੇ ਯਾਰ, ਚੱਲ ਆਪਾਂ ਮੁੜ ਕੇ ਮੇਰੇ ਕੋਲ ਲੈ। ਹੁਣ ਉਹਨੂੰ ਦੇ ਕੇ ਆਇਆ, ਉਹਦੇ ਕੋਲ ਰੋਜ਼ ਚਾਰ ਪੰਜ ਗੱਡੀਆਂ ਲਈਦੀਆਂ ਵਾ, ਕੋਈ ਏਦਾਂ ਦਾ ਚੱਕਰ ਹੀ ਹੈ ਨਹੀਂਗਾ, ਕੋਈ ਕੋਈ ਪਹਿਲੀ ਵੰਡਰ ਨਹੀਂ ਹੈ। ਇੱਕ ਬੰਦਾ ਬਾਰ-ਬਾਰ ਹਿਪਨੋਟਾਈਜ਼ ਕਰੀ ਜਾਊਗਾ ਭਾਜੀ, ਬਰਦਾਸ਼ਤ ਦਾ ਬੰਦੇ ਦਾ ਮਾਦਾ ਹੁੰਦਾ।
ਉਹਨੂੰ ਬਾਈ ਜੀ ਫਿਰ ਵੀ ਆਪਾਂ ਘੂਰ ਸਕਦੇ ਆ ਵੀ ਕਾਕੇ ਫੋਨ ਕੱਟ, ਬਾਰ-ਬਾਰ ਫੋਨ ਨਾ ਕਰ।
ਉਹ ਭਾਜੀ ਕਿਹਾ ਉਹਨੂੰ ਬੜਾ ਮੈਂ ਯਾਰ, ਫੇਰ ਤੁਸੀਂ ਉਹਦੀ ਪੱਖ ਲਈ ਜਾਂਦੇ ਹੋ। ਮੈਂ ਇਹਨੂੰ ਇਹ ਗੱਲ ਕਹੀ ਆ ਵੀ ਤੇਰੀ ਦਿਹਾੜੀ ਬਾਈ ਸੌ ਰੁਪਈਆ ਆ ਗਈ ਆ ਬਾਊਆਂ ਦੇ ਖਾਤੇ 'ਚ।
ਆ ਗਏ ਜੀ ਪੈਸੇ ਆ ਗਏ, ਸਾਰਾ ਕੁਝ ਹੋ ਗਿਆ, ਚਲੋ ਠੀਕ ਆ। ਜਾਣੀ ਕਿ
ਹਾਂ, ਤੈਨੂੰ ਹੁਣ ਜੇ ਦੋ ਚਾਰ ਦਿਨ ਰੁਕ ਜਾ, ਤੈਨੂੰ ਮੈਂ ਤੇਰੀ ਦਿਹਾੜੀ ਪਹੁੰਚ ਜੂਗੀ।
ਹੂੰ
ਹੁਣ ਭਾਜੀ ਆਪਾਂ ਕੰਮ ਕਰਦੇ ਹਾਂ, ਜੇ ਕਿਸੇ ਟਾਈਮ ਭਾੜਾ ਵੀ ਫਸ ਜਾਂਦਾ। ਮੈਂ ਆਪ ਚੌਦਾਂ ਸਾਲ ਗੱਡੀ ਚਲਾਈ ਆ, ਕਿਸੇ ਟਾਈਮ ਭਾੜਾ ਵੀ ਫਸ ਜਾਂਦਾ, ਕਿਸੇ ਟਾਈਮ ਨਗ ਸ਼ਾਰਟ ਹੋ ਜਾਂਦਾ, ਕੁਛ ਹੋ ਜਾਂਦਾ, ਜਾਂ ਸਾਰਾ ਕੁਛ ਠੀਕ ਹੁੰਦਾ ਤਾਂ ਵੀ ਅਗਲਾ ਕਹਿੰਦਾ ਪਹੁੰਚ ਲੈ ਜਾ, ਭਾੜਾ ਬਾਅਦ ਚ ਮਿਲੂਗਾ।
ਹੂੰ ਬਿਲਕੁਲ ਚਲਾਈ ਹੋਊ ਜੀ। ਹੂੰ ਹੂੰ ਪਰ ਤੁਹਾਨੂੰ ਤੁਹਾਨੂੰ ਬਾਈ ਜੀ ਕਿਸੇ ਨੇ ਕਿਸੇ ਨੇ ਗੱਡੀ ਚਲਾਉਂਦੇ ਨੂੰ ਤੁਹਾਨੂੰ ਕਿਸੇ ਨੇ ਗਾਲਾਂ ਕੱਢੀਆਂ ਮਾਂ ਭੈਣ ਦੀਆਂ?